ਤੁਸੀਂ ਕਿਸਾਨ ਅੰਦੋਲਨ ਲਾ ਲਓ, ਕਿਸਾਨ ਅੰਦੋਲਨ 'ਚ ਸਾਡੇ ਕੋਲੇ ਜ਼ਮੀਨਾਂ ਨਾ ਹੁੰਦੀਆਂ, ਅਸੀਂ ਐਡੀ ਵੱਡੀ ਲੜਾਈ ਲੜ ਲੈਂਦੇ, ਸੈਂਟਰ ਨਾਲ ਪੰਗਾ ਲੈ ਲੈਂਦੇ? ਤੇ ਇਹ ਕਹੀ ਜਾਂਦੇ ਜ਼ਮੀਨ ਦੀ ਥਾਂ ਤੁਸੀਂ ਪਲਾਟ ਲੈ ਲਓ। ਇਹ ਲੜਾਈਆਂ ਪਲਾਟਾਂ ਦੇ ਸਿਰ ਤੇ ਥੋੜ੍ਹੀ ਲੜੀਆਂ ਜਾਂਦੀਆਂ ਹੁੰਦੀ, ਜ਼ਮੀਨ ਧਿਰ ਹੁੰਦੀ ਹੈ, ਹੌਸਲਾ ਹੁੰਦੀ ਹੈ ਬੰਦੇ ਦਾ।
ਬਹੁਤ ਸਾਲ ਹੋ ਗਏ ਪਰ ਇਹ ਕਲੋਨੀ ਦਾ ਕੋਈ ਮੂੰਹ ਸਿਰ ਨਹੀਂ ਬਣਿਆ। ਤੁਸੀਂ ਦੇਖ ਹੀ ਰਹੇ ਹੋ ਸ਼ਾਰਟਸ ਦੇ ਵਿੱਚ ਵੀ ਕੋਈ ਵੀ ਘਰ ਸਾਨੂੰ ਤਾਂ ਇੱਥੇ ਦਿਸਿਆ ਨਹੀਂ, ਜੇ ਕਿਸੇ ਹੋਰ ਨੂੰ ਦਿਸ ਜੇ ਸਾਨੂੰ ਦਿਖਾ ਦਿਓ। ਪਰ ਇਹ ਕਲੋਨੀ ਹਜੇ ਭਰੀ ਨਹੀਂ ਤੇ ਇੱਥੋਂ ਦਸ ਕਿਲੋਮੀਟਰ ਦੂਰ ਯਾਰ ਇੱਕ ਪਿੰਡ ਦੇ ਵਿੱਚ ਤੁਸੀਂ ਕਹਿੰਦੇ ਹੋ ਕਿ ਸਾਨੂੰ ਉੱਥੇ ਜ਼ਮੀਨ ਚਾਹੀਦੀ ਆ, ਅਸੀਂ land pooling ਕਰਾਉਣੀ ਆ, ਅਸੀਂ ਕਿਸਾਨਾਂ ਨੂੰ ਮਾਲੋ ਮਾਲ ਕਰ ਦਿਆਂਗੇ। ਭਾਈ ਜੇ ਆਹ ਨਹੀਂ ਵਿਕੀ ਤੇ ਉਹ ਕਿਵੇਂ ਵਿਕੂ ਫਿਰ ਕੱਲ੍ਹ ਨੂੰ?
ਸਾਢੇ ਤਿੰਨ ਸੌ ਚਾਰ ਸੌ ਪਲਾਟ ਕਰੀਬ ਇਹ ਪਿਆ ਹੈਗਾ। ਜਿਹੜੀ ਤੁਸੀਂ ਤੁਹਾਨੂੰ ਦੱਸਿਆ ਉਧਰ ਜ਼ਮੀਨ ਸ਼ਹਿਰ ਦੇ ਬਿਲਕੁਲ ਅੰਦਰ ਯੂਨੀਵਰਸਿਟੀ ਬਣਾਉਣ ਲਈ ਕਹਿ ਲਓ, ਉਹਨੂੰ ਕੁਛ ਮਰਜ਼ੀ ਕਾਲਜ ਬਣਾਉਣ ਲਈ ਰੱਖੀ ਗਈ ਸੀ। ਪਹਿਲਾਂ ਪੀਟੀਯੂ ਕੋਲੇ ਸੀ, ਉਹ ਪੀਟੀਯੂ ਲਈ ਰੱਖੀ ਗਈ ਸੀ। ਹੁਣ ਉਹ ਕਹਿੰਦੇ ਮਹਾਰਾਜਾ ਰਣਜੀਤ ਸਿੰਘ ਯੂਨੀਵਰਸਿਟੀ ਜਿਹੜੀ ਬਠਿੰਡੇ ਵਾਲੀ ਹੈ ਉਹਦੇ ਲਈ, ਉਹ ਵੀ ਸਰਕਾਰੀ ਜਿਹੜੀ ਜ਼ਮੀਨ ਐਕਵਾਇਰ ਕੀਤੀ ਹੋਈ ਹੈ। ਇਹ ਜ਼ਮੀਨਾਂ ਕਿਉਂ ਨਹੀਂ ਡਿਵੈਲਪ ਕਰਦੇ? ਜਿਹੜੀ ਜ਼ਮੀਨ ਜ਼ਰਖੇਜ਼ ਜ਼ਮੀਨ ਹੈ, ਜਿਹੜੀ ਜ਼ਮੀਨ ਸਾਡੀ ਤਿੰਨ ਤਿੰਨ ਫਸਲਾਂ ਦਿੰਦੀ ਹੈਗੀ, ਜਿਹੜੀ ਪਿੰਡਾਂ ਦੇ ਵਿੱਚ ਜ਼ਮੀਨ ਹੈ, ਜਿਹੜੀ ਲੋਕਾਂ ਦੀਆਂ ਆਪਦੀਆਂ ਪਰਸਨਲ ਪੈਲੀਆਂ ਹੈਗੀਆਂ ਨੇ, ਇਹਨਾਂ ਨੇ ਉੱਥੇ ਜਾ ਕੇ land pooling ਕਰਨੀ ਹੈ। ਜਿਹੜੀ ਆਹ ਪਈਆਂ ਨੇ ਫਾਲਤੂ ਲਈਆਂ ਸਰਕਾਰੀ ਜ਼ਮੀਨਾਂ, ਇਹਨਾਂ ਦੇ ਉੱਤੇ ਪਲਾਟ ਨਹੀਂ, ਇਹਨਾਂ ਨੂੰ ਵਸਾ ਲਓ। ਮੈਂ ਯੂਰਪ ਦੇ ਵਿੱਚ ਗਿਆ, ਜਿਹੜੇ ਬੰਦੇ ਦੇ ਘਰੇ ਮੈਂ ਰਿਹਾ, ਆਪਣਾ ਆਪਣੇ ਦੋਸਤ ਦੇ ਘਰੇ, ਉਹ ਕਹਿੰਦਾ ਵੀ ਆਹ ਗਮਲਾ ਹੈ, ਇਹ ਗਮਲੇ ਦੇ ਵਿੱਚ ਮਿੱਟੀ ਮੁੱਲ ਦੀ ਲਿਆ ਕੇ ਪਾਉਣੀ ਪੈਂਦੀ ਹੈ। ਉਹ ਬਾਹਰੋਂ ਬੋਰਾ ਮੁੱਲ ਦਾ ਲੈ ਕੇ ਆਇਆ, ਪਤਾ ਨਹੀਂ ਦਸ ਵੀਹ ਯੂਰੋ ਦਾ ਕਿ ਕਿੰਨੇ ਦਾ, ਕਹਿੰਦਾ ਫੇਰ ਇਹ 'ਚ ਬੂਟਾ ਉੱਗਦਾ ਹੈਗਾ, ਜੇ ਆਹੀ ਮਿੱਟੀ ਜਿਹੜੀ ਇੱਥੇ ਹੈਗੀ ਇਹ ਪਾਲੀ, ਇਹ 'ਚ ਬੂਟਾ ਨਹੀਂ ਉੱਗਦਾ। ਤੇ ਸਾਡੀ ਤਾਂ ਜ਼ਮੀਨ ਹੀ ਬੜੀ ਜ਼ਰਖੇਜ਼ ਹੈਗੀ, ਇਹ ਜ਼ਮੀਨ ਦੇ ਵਿੱਚ ਤਿੰਨ ਤਿੰਨ ਤੁਸੀਂ ਫਸਲਾਂ ਲੈਂਦੇ ਹੋਗੇ, ਇਹਨੂੰ ਬਰਬਾਦ ਕਰ ਕਰਨਾ ਤਾਂ ਕਿੱਡੀ ਵੱਡੀ ਮੂਰਖਤਾ ਹੈਗੀ ਹੈ।
ਤੁਸੀਂ ਜੁੜੇ ਹੋ ਅੱਖਰ ਦੇ ਨਾਲ ਤੇ ਮੈਂ ਹਾਂ Navreet Sivia. ਮੈਂ ਇਸ ਸਮੇਂ Mansa ਖੜਾ ਤੇ Mansa ਦੇ ਮੇਰੇ ਇਸ ਵੇਲੇ ਤੁਸੀਂ ਦੇਖ ਰਹੇ ਹੋਵੋਗੇ Puda Enclave Mansa. ਇਹ ਕਲੋਨੀ ਪੰਜਾਬ ਸਰਕਾਰ ਦੀ ਉਸੇ ਏਜੰਸੀ ਨੇ ਡਿਵੈਲਪ ਕਰੀ ਹੈ ਜਿਹਨੇ land pooling ਦੇ ਵਿੱਚ ਡਿਵੈਲਪ ਕਰਨੀ ਹੈ ਚੀਜ਼ਾਂ। ਬਹੁਤ ਸਾਰੀਆਂ ਚੀਜ਼ਾਂ ਜਿਹੜੇ ਬਾਰੇ ਕਿਹਾ ਜਾ ਰਿਹਾ ਨਾ ਵੀ ਇੱਕ ਕ੍ਰਾਂਤੀਕਾਰੀ ਕਦਮ ਹੈ, ਉਹ ਇਸੇ ਏਜੰਸੀ ਨੇ ਕਰਨੇ ਆ। ਇਹਨਾਂ ਨੇ Mansa ਦੇ ਵਿੱਚ ਇੱਕ ਕਲੋਨੀ ਕੱਟੀ ਸੀ, ਬਹੁਤ ਸਾਲ ਹੋ ਗਏ ਪਰ ਇਹ ਕਲੋਨੀ ਦਾ ਕੋਈ ਮੂੰਹ ਸਿਰ ਨਹੀਂ ਬਣਿਆ। ਤੁਸੀਂ ਦੇਖ ਹੀ ਰਹੇ ਹੋ ਸ਼ਾਰਟਸ ਦੇ ਵਿੱਚ ਵੀ ਕੋਈ ਵੀ ਘਰ ਸਾਨੂੰ ਤਾਂ ਇੱਥੇ ਦਿਸਿਆ ਨਹੀਂ, ਜੇ ਕਿਸੇ ਹੋਰ ਨੂੰ ਦਿਸ ਜੇ ਸਾਨੂੰ ਦਿਖਾ ਦਿਓ। ਪਰ ਇਹ ਕਲੋਨੀ ਹਜੇ ਭਰੀ ਨਹੀਂ ਤੇ ਇੱਥੋਂ ਦਸ ਕਿਲੋਮੀਟਰ ਦੂਰ ਯਾਰ ਇੱਕ ਪਿੰਡ ਦੇ ਵਿੱਚ ਤੁਸੀਂ ਕਹਿੰਦੇ ਹੋ ਕਿ ਸਾਨੂੰ ਉੱਥੇ ਜ਼ਮੀਨ ਚਾਹੀਦੀ ਆ, ਅਸੀਂ land pooling ਕਰਾਉਣੀ ਆ, ਅਸੀਂ ਕਿਸਾਨਾਂ ਨੂੰ ਮਾਲੋ ਮਾਲ ਕਰ ਦਿਆਂਗੇ। ਭਾਈ ਜੇ ਆਹ ਨਹੀਂ ਵਿਕੀ ਤੇ ਉਹ ਕਿਵੇਂ ਵਿਕੂ ਫਿਰ ਕੱਲ੍ਹ ਨੂੰ? ਪਹਿਲਾਂ ਜਿਹੜੀਆਂ ਚੀਜ਼ਾਂ ਤੇ ਇਹਦੇ ਨਾਲ ਹੀ ਇੱਥੋਂ ਥੋੜ੍ਹੀ ਦੂਰ ਉੱਥੇ ਵੀ ਤੁਸੀਂ ਪੰਜਾਹ ਕਿੱਲਿਆਂ ਦੇ ਨੇੜੇ ਪੰਜਾਬ ਸਰਕਾਰ ਨੇ, ਮੈਂ ਨਹੀਂ ਕਹਿੰਦਾ ਇਸ ਸਰਕਾਰ ਨੇ, ਅਕਾਲੀ ਸਰਕਾਰ ਵੇਲੇ ਜ਼ਮੀਨ ਐਕਵਾਇਰ ਹੋਈ ਸੀ।
ਉਹ ਜ਼ਮੀਨ ਖਾਲੀ ਪਈ ਆ, ਉਹਨੂੰ ਡਿਵੈਲਪ ਕਰ ਲਓ ਜੇ ਐਂ ਕੁਛ ਕਰਨਾ, ਜੇ ਤੁਹਾਨੂੰ ਲੱਗਦਾ ਹੈ ਵੀ ਪਲਾਟ ਕੱਟ ਕੇ ਹੀ ਵਿਕਾਸ ਹੋਊਗਾ। ਪਰ ਨਹੀਂ, ਸਾਨੂੰ ਤਾਂ ਝੋਨੇ, ਕਣਕ ਜਾਂ ਨਰਮੇ ਵਾਲੀ ਜ਼ਮੀਨ ਚਾਹੀਦੀ ਆ, ਉਹਦੇ ਤੇ ਪਲਾਟ ਕੱਟਣੇ ਆ ਤੇ ਫਿਰ ਅਸੀਂ ਕਹਿਣਾ ਵੀ ਵਾਹ ਜੀ ਵਾਹ, ਅਸੀਂ ਪੰਜਾਬ ਦਾ ਵਿਕਾਸ ਕਰਤਾ। ਮੇਰੇ ਨਾਲ ਗੱਲਬਾਤ ਕਰਨ ਦੇ ਲਈ Manik Goyal ਨੇ। ਮਾਣਿਕ ਇਸ ਗੱਲ ਨੂੰ ਕਰਨ ਵਾਸਤੇ ਸਭ ਤੋਂ ਅਹਿਮ ਬੰਦਿਆਂ ਚੋਂ ਇਸ ਲਈ ਵੀ ਆ, ਇਹ ਵਪਾਰੀ ਵੀ ਆ, ਇਹ ਕਿਸਾਨ ਵੀ ਆ, ਇਹ ਦੋਨੇ ਪੱਖਾਂ ਦੇ ਨਾਲ ਜੁੜਿਆ ਹੋਇਆ ਬੰਦਾ। ਇਹਦੇ ਤੋਂ ਸਮਝਦੇ ਆ। ਪਹਿਲਾਂ ਮਾਣਿਕ ਬਾਈ, ਸਤਿ ਸ਼੍ਰੀ ਅਕਾਲ, ਸਮਾਂ ਦੇਣ ਲਈ ਧੰਨਵਾਦ।
Thank you ਜੀ, thank you.
ਕਿੰਨਾ ਚਿਰ ਹੋ ਗਿਆ ਇਹ ਕਲੋਨੀ ਨੂੰ ਤੁਹਾਡੀ ਆਹ ਕੱਟੀ ਨੂੰ, ਇਨਕਲੇਵ ਨੂੰ?
ਇਹ ਏਰੀਆ ਜੀ ਜਦੋਂ Mansa ਜ਼ਿਲ੍ਹਾ ਬਣਿਆ ਬਾਨਵੇਂ ਦੇ ਵਿੱਚ, ਉਦੋਂ ਬਾਅਦ ਇਹ ਤਰਾਨਵੇਂ ਚੁਰਾਨਵੇਂ ਦੇ ਕਰੀਬ ਇਹ ਇੱਕ ਇੰਡਸਟਰੀਅਲ ਪਾਰਕ ਬਣਾਇਆ ਗਿਆ ਸੀਗਾ। ਲੋਕਾਂ ਨੇ ਇੱਥੇ ਜਿਹੜਾ ਹੈਗਾ ਇੰਡਸਟਰੀ ਦੇ ਪਲਾਟ ਵੀ ਲਏ, ਪਾਰਕ ਵੀ ਲਏ, ਠੀਕ ਹੈ, ਮਤਲਬ ਇੰਡਸਟਰੀਅਲ ਪਲਾਟ ਲਏ ਜਿਹਦੇ 'ਚ ਕਹਿ ਲਓ ਵੀ ਜਿੱਦਾਂ ਆਪਣੇ ਬਹੁਤ ਸਾਰੇ ਮਿਸਤਰੀ ਭਾਈਚਾਰੇ ਦੇ ਲੋਕ ਸੀਗੇ ਜਾਂ ਹੋਰ ਲੋਕ ਸੀਗੇ, ਤੇ ਜਿਨ੍ਹਾਂ ਨੇ ਇੱਥੇ ਇਕਵਿਪਮੈਂਟ ਬਣਾਉਣ ਲਈ ਹੋਰ ਲਿਆ ਤੇ ਬਟ ਉਹ ਡਿਵੈਲਪ ਨਹੀਂ ਹੋ ਸਕਿਆ ਕਿਸੇ ਤਰੀਕੇ ਦੇ ਨਾਲ।
ਹੂੰ
ਉਸ ਤੋਂ ਬਾਅਦ ਦਸ ਗਿਆਰਾਂ ਦੇ ਕਰੀਬ ਜਾ ਕੇ ਇਹਨੂੰ ਪੂਡਾ ਨੂੰ ਦੇ ਦਿੱਤਾ ਗਿਆ ਤੇ ਇੱਥੇ ਇੱਕ ਕਲੋਨੀ ਕੱਟ ਦਿੱਤੀ ਗਈ ਜਿਹੜੀ ਕੋਈ ਬਹੁਤ ਜ਼ਿਆਦਾ ਵਿਕਸਿਤ ਨਹੀਂ ਹੋ ਸਕੀ।
ਹੂੰ ਹੂੰ
ਤੁਸੀਂ ਦੇਖੋ ਵੀ ਕਲੋਨੀ ਦਾ ਰਾਹ ਵੀ ਕਨੈਕਟ ਨਹੀਂ ਹੈਗਾ ਹਜੇ ਤੱਕ, ਪਰ ਅੰਦਰ ਜ਼ਰੂਰ ਜਿਹੜੀ ਸੜਕਾਂ ਬਣੀਆਂ ਹੋਈਆਂ ਨੇ ਜਾਂ ਪਲਾਟ ਕੱਟੇ ਹੋਏ ਆ, ਪਰ ਤੁਸੀਂ ਦੇਖੋ ਵੀ ਪਲਾਟਾਂ ਦੇ ਵਿੱਚ ਬਹੁਤ ਲੰਬਾ ਲੰਬਾ ਖੱਬਲ ਖੜਾ ਜਿਹੜਾ ਹੈਗਾ, ਘਾਹ ਖੜਾ, ਬਹੁਤ ਸਾਰੇ ਜਿਹੜੇ ਹੈਗੇ ਟਾਹਲੀਆਂ ਆਪਣੇ ਹੈਗੇ ਕਿੱਕਰਾਂ ਉੱਗੀਆਂ ਪਈਆਂ ਨੇਗੀਆਂ, ਹਨਾ। ਤੇ ਇਸੇ ਤਰੀਕੇ ਦੇ ਨਾਲ ਜਿਹੜਾ ਹੈਗਾ ਇੱਥੇ ਕੋਈ ਪਲਾਟ ਲੈਣ ਨੂੰ ਤਿਆਰ ਨਹੀਂ।
ਹੂੰ
ਤੇ ਹੁਣ ਜਦੋਂ land pooling ਦੀ ਗੱਲ ਹੋਈ ਤੇ ਪੂਡਾ ਨੇ ਇੱਥੇ ਆਹ ਜਿਹੜੇ ਬੋਰਡ ਵੀ ਲਾ ਦਿੱਤੇ ਆ, ਤੇ ਜਿਹੜੇ ਹੈਗੇ ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਇਹ ਪਲਾਟ ਦੇ ਵਿੱਚ ਇੱਥੇ ਜਿਹੜੇ ਆਪਣੇ ਚੌਂਕੀਦਾਰ ਵੀ ਰੱਖੇ ਹੋਏ ਨੇ, ਜਿਹੜਾ ਹੁਣ ਜਿੰਦਾ ਮਾਰਨ ਲੱਗ ਗਏ ਵੀ ਲੋਕ ਕੋਈ ਅੰਦਰ ਜਾ ਨਾ ਸਕੇ, ਹਨਾ।
ਹੂੰ।
ਤੇ ਉਹਦੇ 'ਚ ਇਹ ਹੁੰਦਾ ਵੀ ਜਦੋਂ ਕੋਈ ਤੁਸੀਂ ਦਿਖਾਉਣੇ ਹੋ ਸਰਕਾਰ ਦੀ ਰਿਐਲਿਟੀ, ਤਾਂ ਜਿਹੜੇ ਪੂਡਾ ਵਾਲੇ ਹੁੰਦੇ ਆ ਇੱਥੇ ਇਹਨੂੰ ਬੰਦ ਕਰਕੇ ਰੱਖਦੇ। ਹਾਲਾਂਕਿ ਕੁਝ ਲੋਕਾਂ ਦੇ ਇਹਦੇ 'ਚ ਪਲਾਟ ਮਾੜੇ ਮੋਟੇ ਹੈਗੇ ਆ, ਪਰ ਤੁਸੀਂ ਦੇਖੋਗੇ ਵੀ ਪਿਛਲੇ ਬਾਰਾਂ ਤੇਰਾਂ ਸਾਲਾਂ ਤੋਂ ਵਿਕਸਿਤ ਕੋਈ ਨਹੀਂ ਹੋਇਆ, ਕੋਈ ਇੱਥੇ ਘਰ ਨਹੀਂ, ਕੋਈ ਕੁਝ ਨਹੀਂ।
ਪਰ ਜੇ ਇਹ ਵਿਕਸਿਤ ਨਹੀਂ ਹੋਇਆ ਫੇਰ ਆ ਠੂਠਿਆਂ ਵਾਲੀ ਪਿੰਡ ਆ ਤੁਹਾਡਾ?
ਹਾਂਜੀ ਹਾਂਜੀ, ਨਾਲ ਹੀ ਆ ਤਿੰਨ ਚਾਰ ਕਿਲੋਮੀਟਰ।
ਠੂਠਿਆਂ ਵਾਲੀ ਪਿੰਡ ਆ, ਹਾਂ ਨਾ, ਹਾਂ ਨਾਲ ਹੀ ਆ। ਉੱਥੇ ਕਿਉਂ ਲੱਗਦਾ, ਉੱਥੋਂ ਜ਼ਮੀਨ ਐਕਵਾਇਰ ਕਿਉਂ ਹੋ ਰਹੀ ਹੈ ਫਿਰ?
ਤੁਸੀਂ ਇਹ ਦੇਖੋ ਵੀ ਇਹ ਇਹ ਤਿੰਨ ਚਾਰ ਸੌ ਪਲਾਟ ਕਰੀਬ, ਸਾਢੇ ਤਿੰਨ ਸੌ ਚਾਰ ਸੌ ਪਲਾਟ ਕਰੀਬ ਇਹ ਪਿਆ ਹੈਗਾ। ਜਿਹੜੀ ਤੁਸੀਂ ਤੁਹਾਨੂੰ ਦੱਸਿਆ ਉਧਰ ਜ਼ਮੀਨ ਸ਼ਹਿਰ ਦੇ ਬਿਲਕੁਲ ਅੰਦਰ ਯੂਨੀਵਰਸਿਟੀ ਬਣਾਉਣ ਲਈ ਕਹਿ ਲਓ ਉਹਨੂੰ ਕੁਛ ਮਰਜ਼ੀ ਕਾਲਜ ਬਣਾਉਣ ਲਈ ਰੱਖੀ ਗਈ ਸੀ। ਪਹਿਲਾਂ ਪੀਟੀਯੂ ਕੋਲੇ ਸੀ, ਉਹ ਪੀਟੀਯੂ ਲਈ ਰੱਖੀ ਗਈ ਸੀ। ਹੁਣ ਉਹ ਕਹਿੰਦੇ ਮਹਾਰਾਜਾ ਰਣਜੀਤ ਸਿੰਘ ਯੂਨੀਵਰਸਿਟੀ ਜਿਹੜੀ ਬਠਿੰਡੇ ਵਾਲੀ ਹੈ ਉਹਦੇ ਲਈ, ਉਹ ਵੀ ਸਰਕਾਰੀ ਜਿਹੜੀ ਜ਼ਮੀਨ ਐਕਵਾਇਰ ਕੀਤੀ ਹੋਈ ਹੈ ਤੇ ਉਹ ਜਿਹਦਾ ਰੇਟ ਬਹੁਤ ਵੱਧ ਚੁੱਕਿਆ ਹੈਗਾ, ਤੇ ਉਹ ਪੰਜਾਹ ਦੇ ਕਰੀਬ ਉਹ ਕਿੱਲੇ ਨੇਗੇ। ਉਹ ਉਹ ਵੀ ਕਰੀਬ ਪੰਦਰਾਂ ਸੋਲਾਂ ਕਰੋੜ ਦੀ ਜਿਹੜੀ ਹੈਗੀ ਐਕਵਾਇਰ ਕੀਤੀ ਸੀ, ਤੇ ਅੱਜ ਉਹਦੀ ਕੀਮਤ ਦੋ ਸੌ ਢਾਈ ਸੌ ਕਰੋੜ ਰੁਪਏ ਹੈਗੀ, ਚਾਰ ਪੰਜ ਕਰੋੜ ਰੁਪਏ ਦਾ ਕਿੱਲਾ ਹੁਣ ਹੋ ਗਿਆ ਉੱਥੇ। ਉਹ ਪਈ ਹੈ, ਆਹ ਪਏ ਹੈ, ਤੇ ਹੋਰ ਵੀ ਇੱਕ ਦੋ ਥਾਵਾਂ ਤੇ ਪਈ ਹੈਗੀ ਜਿਹੜੀ ਜ਼ਮੀਨ ਹੈਗੀ, ਜਿਹੜੀ ਕੋਈ ਜਿਹਦਾ ਕੋਈ ਪੁੱਛਣ ਵਾਲਾ ਕੋਈ ਨਹੀਂ ਹੈਗਾ, ਨਾ ਜਿੱਥੇ ਕੋਈ ਪੂਡਾ ਉਹਦੇ ਉੱਤੇ ਐਕਵਾਇਰ ਕਰਕੇ ਉਹਨੂੰ ਨਾ ਕੋਈ ਡਿਵੈਲਪ ਕਰ ਸਕੀ ਹੈ, ਤੇ ਨਾ ਹੀ ਤੁਸੀਂ ਜਿਹੜੀ ਸਰਕਾਰ ਨੇ ਇੰਡੀਵਿਜੂਅਲੀ ਕੀਤੀ ਹੋਈ ਹੈ ਨਾ ਉਹਦਾ ਕੋਈ ਵਿਕਾਸ ਹੋ ਸਕਿਆ, ਹਨਾ।
ਤੇ ਜਿਹੜੀ ਠੂਠਿਆਂ ਵਾਲੀ ਪਿੰਡ ਦੀ ਜ਼ਮੀਨ ਦੀ ਤੁਸੀਂ ਗੱਲ ਕਰਦੇ ਹੋ, ਦੋ ਸੌ ਵੀਹ ਕਿੱਲਿਆਂ ਦੇ ਕਰੀਬ ਜਿਹੜੀ ਹੈਗੀ ਹੈ ਠੂਠਿਆਂ ਵਾਲੀ ਪਿੰਡ ਦੀ ਜਿਹੜੀ ਜ਼ਮੀਨ ਹੈਗੀ ਹੈ, ਦੋ ਦੋ ਸੌ ਬਾਰਾਂ ਕਿੱਲੇ, ਦੋ ਸੌ ਬਾਰਾਂ ਕਿੱਲਿਆਂ ਦੀ ਏਕੜ ਜਿਹੜੀ ਜ਼ਮੀਨ ਹੈਗੀ ਹੈ ਉਹ ਲੈਂਡ ਪੂਲਿੰਗ ਦੇ ਵਿੱਚ ਆਈ ਹੈ।
ਹੂੰ
ਤੁਸੀਂ ਦੇਖੋ ਵੀ ਜਿਹੜੀ ਪਹਿਲਾਂ ਹੀ ਪਈ ਹੈ ਖਾਲੀ ਬਰਾਨ ਪਈ ਹੈ, ਜਿੱਥੇ ਕਿੱਕਰਾਂ ਉੱਗੀਆਂ ਪਈਆਂ, ਘਾਹ ਉੱਗਿਆ ਪਿਆ, ਇਹਨੂੰ ਕੋਈ ਡਿਵੈਲਪ ਕਰਦਾ ਨਹੀਂਗਾ। ਜਿਹੜੀ ਤੁਹਾਡੀ ਉੱਥੇ ਮੈਂ ਤੁਹਾਨੂੰ ਦਿਖਾ ਕੇ ਲਿਆਇਆ ਹੁਣ, ਜਿਹੜੀ ਸ਼ਹਿਰ ਦੇ ਵਿੱਚ ਪੰਜਾਹ ਸੱਠ ਪੰਜਾਹ ਪਚਵੰਜਾ ਕਿੱਲੇ ਹੈਗੇ ਆ, ਜਿਹੜੀ ਯੂਨੀਵਰਸਿਟੀ ਲਈ ਕਹੀ ਜਾਂਦੇ, ਉਹਦੇ 'ਚ ਗੰਦਾ ਪਾਣੀ ਖੜਾ ਹੈਗਾ, ਬਾਉਂਡਰੀ ਮਾਰ ਕੇ ਸਿੱਟ ਰੱਖੀ ਹੈਗੀ। ਇਹ ਜ਼ਮੀਨਾਂ ਕਿਉਂ ਨਹੀਂ ਡਿਵੈਲਪ ਕਰਦੇ? ਜਿਹੜੀ ਜ਼ਮੀਨ ਜਰਖੇਜ ਜ਼ਮੀਨ ਹੈ, ਜਿਹੜੀ ਜ਼ਮੀਨ ਸਾਡੀ ਤਿੰਨ ਤਿੰਨ ਫਸਲਾਂ ਦਿੰਦੀ ਹੈਗੀ, ਜਿਹੜੀ ਪਿੰਡਾਂ ਦੇ ਵਿੱਚ ਜ਼ਮੀਨ ਹੈ, ਜਿਹੜੀ ਲੋਕਾਂ ਦੀਆਂ ਆਪਦੀਆਂ ਪਰਸਨਲ ਪੈਲੀਆਂ ਹੈਗੀਆਂ ਨੇ, ਇਹਨਾਂ ਨੇ ਉੱਥੇ ਜਾ ਕੇ land pooling ਕਰਨੀ ਹੈ। ਜਿਹੜੀ ਆਹ ਪਈਆਂ ਨੇ ਫਾਲਤੂ ਲਈਆਂ ਸਰਕਾਰੀ ਜ਼ਮੀਨਾਂ, ਇਹਨਾਂ ਦੇ ਉੱਤੇ ਪਲਾਟ ਨਹੀਂ, ਇਹਨਾਂ ਨੂੰ ਵਸਾ ਲਓ।
ਹੂੰ
ਗੱਲ ਇਹ ਹੈ, ਪਰ ਗੱਲ ਇਹਨਾਂ ਨੂੰ ਸਵਾਦ ਹੀ ਉੱਥੇ ਆਉਂਦਾ ਵੀ ਜਿੱਥੇ ਲੋਕ ਖੇਤੀ ਕਰਦੇ ਆ, ਜਿੱਥੇ
ਖੇਤੀ ਕਿਉਂ ਖੇਤੀ ਵਾਲੀ ਥਾਂ ਤੇ ਫਿਰ ਜਾ ਰਹੇ ਇੰਨਾ ਇਹ ਪਈ ਆ?
ਨਹੀਂ। ਦੇਖੋ, ਇਹਨਾਂ ਨੂੰ ਨਾ ਪਤਾ ਹੀ ਨਹੀਂ ਵੀ ਕਰਨਾ ਕੀ ਹੈ। ਇਹਨਾਂ ਨੇ ਇੱਕ ਮੋਟਾ ਪ੍ਰੋਜੈਕਟ ਲੈ ਕੇ ਆਉਂਦਾ ਜਿਹਦੇ 'ਚ ਪੈਂਹਠ ਹਜ਼ਾਰ ਕਿੱਲਾ ਇਹਨਾਂ ਨੇ ਨੋਟੀਫਾਈ ਕਰਤਾ ਆਲਰੇਡੀ, ਤੇ ਕਰੀਬ ਇੱਕ ਲੱਖ ਕਿੱਲਾ ਟੋਟਲ ਇਹਨਾਂ ਨੇ ਨੋਟੀਫਾਈ ਕਰਨਾ ਹੈ। ਇਹਨਾਂ ਦਾ ਮੇਨ ਮਕਸਦ ਹੈਗਾ ਕਿ ਇਹਦੇ ਉੱਤੇ ਲੋਨ ਲੈਣਾ, ਜਿੱਦਾਂ ਕਿ ਇਹ ਜਿਹੜੇ ਐਂਡ ਵਾਲੇ ਛੇ ਮਹੀਨਿਆਂ ਦੇ ਵਿੱਚ ਬੁੜੀਆਂ ਨੂੰ ਪੰਜਾਹ ਹਜ਼ਾਰ ਹਜ਼ਾਰ ਰੁਪਈਆ ਦੇ ਕੇ ਖੁਸ਼ ਕਰ ਸਕਣ। ਇਹਨਾਂ ਨੂੰ ਇਹ ਹੈ ਵੀ ਅਸੀਂ ਉਸ ਕਰਕੇ ਜਿੱਤ ਜਾਂਗੇ। ਜਿਹੜੇ ਬੁੜੀਆਂ ਨੂੰ ਤਾਂ ਪਤਾ ਹੀ ਨਹੀਂ ਵੀ ਸਾਡੀਆਂ ਜ਼ਮੀਨਾਂ ਬੈ ਕਰਕੇ ਹੀ ਇਹ ਹਜ਼ਾਰ ਰੁਪਈਆ ਤੁਹਾਨੂੰ ਦੇਣਗੇ ਭਾਈ, ਠੀਕ ਹੈ। ਦੂਜੀ ਗੱਲ ਇਹ ਕਿ ਅਗਲੇ ਸਤਾਈ ਦੇ ਵਿੱਚ ਇਹਨਾਂ ਨੂੰ ਚਾਰ ਪੰਜ ਸਟੇਟਾਂ ਦੀਆਂ ਅੱਗੇ ਇਲੈਕਸ਼ਨਾਂ ਪੈਣੀਆਂ ਨੇ ਆਮ ਆਦਮੀ ਪਾਰਟੀ ਨੂੰ। ਦਿੱਲੀ ਦੇ ਵਿੱਚ ਤਾਂ ਇਹਨਾਂ ਦਾ ਜਿਹੜਾ ਸੂਪੜਾ ਸਾਹਿਬ ਹੋ ਗਿਆ, ਜਿਹੜਾ ਪੰਜਾਬ ਦੇ ਵਿੱਚ ਇਹਨਾਂ ਨੂੰ ਜਿਹੜਾ ਹੈਗਾ ਇਹ ਇਹ ਪਤਾ ਲੱਗਦਾ ਪਿਆ ਹੈਗਾ ਕਿ ਪੰਜਾਬ ਦੇ ਵਿੱਚ ਵੀ ਹੁਣ ਅਸੀਂ ਜਾਵਾਂਗੇ। ਇੱਕ ਤਾਂ ਇਹਨਾਂ ਨੂੰ ਇਲੈਕਸ਼ਨ ਲੜਨ ਲਈ ਫੰਡ ਚਾਹੀਦਾ, ਦੂਜਾ ਇਹ ਪੈਸੇ ਇਕੱਠੇ ਕਰਨਗੇ, ਕਿਉਂਕਿ ਇਹਨਾਂ ਕੋਲ ਆਪਦੇ ਕੋਲ ਤਾਂ ਡਿਵੈਲਪ ਕਰਨ ਲਈ
ਮੈਂ ਮੈਂ ਚਲੋ ਉਹ ਲਹਿਦੇ ਚੀਜ਼ ਆ, ਮੈਂ ਬਹੁਤ ਬੇਸਿਕ ਚੀਜ਼ ਤੇ ਰਹਿਣ ਵਾਲਾ ਬੰਦਾ।
ਹੂੰ
ਮੈਨੂੰ ਇਹ ਦੱਸੋ ਵੀ ਜਦੋਂ ਤੁਹਾਡੇ ਕੋਲੇ ਵਿਕਲਪ ਪਏ ਆ, ਫਿਰ ਖੇਤੀ ਵਾਲੀਆਂ ਜ਼ਮੀਨਾਂ ਚੋਂ ਕੀ ਨਿਕਲੂਗਾ ਇਹੋ ਜਿਹਾ?
ਨਹੀਂ, ਬਰਬਾਦੀ ਹੈ ਜੀ। ਤੁਸੀਂ ਦੇਖੋ ਵੀ ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦੇ ਤੌਰ ਤੇ ਦੱਸਦਾ, ਮੈਂ ਯੂਰਪ ਦੇ ਵਿੱਚ ਗਿਆ, ਜਿਵੇਂ ਆਪਾਂ ਆਮ ਗਏ ਨਹੀਂ ਹੁੰਦੇ ਜਾਂ ਦੇਖਦੇ ਆਂਗੇ, ਉੱਥੇ ਜਿਹੜੇ ਬੰਦੇ ਦੇ ਘਰੇ ਮੈਂ ਰਿਹਾ, ਆਪਣਾ ਆਪਣੇ ਦੋਸਤ ਦੇ ਘਰੇ, ਉਹ ਕਹਿੰਦਾ ਵੀ ਆਹ ਗਮਲਾ ਹੈ, ਇਹ ਗਮਲੇ ਦੇ ਵਿੱਚ ਮਿੱਟੀ ਮੁੱਲ ਦੀ ਲਿਆ ਕੇ ਲਾਉਣ ਪਾਉਣੀ ਪੈਂਦੀ ਹੈ। ਉਹ ਬਾਹਰੋਂ ਬੋਰਾ ਮੁੱਲ ਦਾ ਲੈ ਕੇ ਆਇਆ, ਪਤਾ ਨਹੀਂ ਦਸ ਵੀਹ ਯੂਰੋ ਦਾ ਕਿ ਕਿੰਨੇ ਦਾ, ਕਹਿੰਦਾ ਫੇਰ ਇਹ 'ਚ ਬੂਟਾ ਉੱਗਦਾ ਹੈਗਾ। ਜੇ ਆਹੀ ਮਿੱਟੀ ਜਿਹੜੀ ਇੱਥੇ ਹੈਗੀ ਇਹ ਪਾਲੀ, ਇਹ 'ਚ ਬੂਟਾ ਨਹੀਂ ਉੱਗਦਾ। ਤੇ ਸਾਡੀ ਤਾਂ ਜ਼ਮੀਨ ਹੀ ਬੜੀ ਜਰਖੇਜ ਹੈਗੀ। ਇਹ ਜ਼ਮੀਨ ਦੇ ਵਿੱਚ ਤਿੰਨ ਤਿੰਨ ਤੁਸੀਂ ਫਸਲਾਂ ਲੈਂਦੇ ਹੋਗੇ, ਇਹਨੂੰ ਬਰਬਾਦ ਕਰ ਕਰਨਾ ਤਾਂ ਕਿੱਡੀ ਵੱਡੀ ਮੂਰਖਤਾ ਹੈਗੀ ਹੈ। ਪਰ ਉਹੀ ਗੱਲ ਹੈ ਵੀ ਦਿੱਲੀ ਤੋਂ ਜਿਹੜੇ ਇਹ ਆਰਡਰ ਆਏ ਆ, ਦਿੱਲੀ ਦੇ ਬਾਬੂਆਂ ਨੂੰ ਕਹਿ ਲਓ ਜਾਂ ਕਹਿ ਲਓ ਵੀ ਸਾਡੀ ਜਿਹੜੀ ਸਾਡੀ ਜਿਹੜੀ ਅਫਸਰਸ਼ਾਹੀ ਹੈ, ਉਹਨਾਂ ਨੂੰ ਜ਼ਮੀਨਾਂ ਨਾਲ ਕੋਈ ਮੋਹ ਨਹੀਂ ਹੈਗਾ। ਦੇਖੋ, ਜ਼ਮੀਨ ਜ਼ਮੀਨ ਦੇ ਧਿਰ ਤੇ ਜ਼ਮੀਨ ਦੇ ਸਿਰ ਤੇ ਅਸੀਂ ਕਿੱਡੀਆਂ ਲੜਾਈਆਂ ਲੜੀਆਂ ਨੇਗੀਆਂ। ਤੁਸੀਂ ਕਿਸਾਨ ਅੰਦੋਲਨ ਲਾ ਲਓ, ਕਿਸਾਨ ਅੰਦੋਲਨ 'ਚ ਸਾਡੇ ਕੋਲੇ ਜ਼ਮੀਨਾਂ ਨਾ ਹੁੰਦੀਆਂ, ਅਸੀਂ ਐਡੀ ਵੱਡੀ ਲੜਾਈ ਲੜ ਲੈਂਦੇ, ਸੈਂਟਰ ਨਾਲ ਪੰਗਾ ਲੈ ਲੈਂਦੇ? ਤੇ ਇਹ ਕਹੀ ਜਾਂਦੇ ਜ਼ਮੀਨ ਦੀ ਥਾਂ ਤੇ ਤੁਸੀਂ ਪਲਾਟ ਲੈ ਲਓ। ਇਹ ਲੜਾਈਆਂ ਪਲਾਟਾਂ ਦੇ ਸਿਰ ਤੇ ਥੋੜੀ ਲੜੀਆਂ ਜਾਂਦੀਆਂ ਹੁੰਦੀ। ਜ਼ਮੀਨ ਧਿਰ ਹੁੰਦੀ ਹੈ, ਹੌਸਲਾ ਹੁੰਦੀ ਹੈ ਬੰਦੇ ਦਾ, ਉਹਦੇ ਸਿਰ ਤੇ ਬੰਦਾ ਲੜ ਜਾਂਦਾ ਹੈਗਾ।
ਜਿਹੜੇ ਪਲਾਟ ਕੋਈ ਹੁੰਦੇ ਆ ਕਿ ਉਹ ਠੀਕ ਹੈ, ਬੰਦਾ ਰਹਿ ਰੂ ਲੈਂਦਾ ਗਾ ਜਾਂ ਮਾੜਾ ਮੋਟਾ ਕੋਈ ਕਾਰੋਬਾਰ ਕਰ ਲੈਂਦਾ। ਹੁਣ ਪਲਾਟ ਲੈ ਕੇ ਲੋਕ ਕੀ ਕਰਨਗੇ? ਨਾ ਹੀ ਇਹਨਾਂ ਨੂੰ ਕਰਨਾ ਆਵੇ ਕੁਛ। ਜਿਹੜਾ ਜਿਹੜਾ ਬੰਦਾ ਮਿੱਟੀ ਨਾਲ ਮਿੱਟੀ
ਤੇ ਪਲਾਟ ਵੀ ਤਾਂ ਹੀ ਆ ਵੀ ਜੇ ਉਹ ਵਿਕਣਗੇ। ਜੇ ਆਹ ਨਹੀਂ ਵਿਕ ਰਹੀਆਂ ਜਿਹੜੀਆਂ ਪਹਿਲਾਂ ਕੱਟੀਆਂ ਕਲੋਨੀਆਂ, ਜਿਹੜੀਆਂ ਹੋਰ ਕੱਟੋਗੇ ਤਾਂ ਕਿਵੇਂ ਵਿਕਣਗੀਆਂ?
ਜੇ ਵਿਕਣਗੇ।
ਤੁਸੀਂ ਤਾਂ ਕਹਿ ਦੋਗੇ ਵੀ ਅਸੀਂ ਤਾਂ ਤੁਸੀਂ ਹਿੱਸਾ ਪਾਤਾ।
ਨਾਲੇ ਨਵਰੀਤ ਨਾਲੇ ਨਵਰੀਤ ਜੀ, ਇਹ ਕੋਈ ਇੱਕ ਐਗਜ਼ਾਮਪਲ ਨਹੀਂ ਹੈਗੀ। ਇੱਥੇ ਲਾ ਲਓ Mansa ਦੇ ਵਿੱਚ ਤਿੰਨ ਟੱਕ, ਚਾਰ ਟੱਕ Mansa ਦੇ ਵਿੱਚ ਪਏ ਆ। ਇਸੇ ਤਰੀਕੇ ਤੁਸੀਂ ਬਠਿੰਡੇ ਦੀ ਅਰਬਨ ਸਟੇਟ ਚੌਥਾ ਪੰਜਵਾਂ ਜਿਹੜਾ ਹੈਗਾ ਉਹਦਾ ਉਹ ਦੇਖ ਲਓ, ਫਿਰ ਹੋਰ ਥਾਵਾਂ ਦੇਖ ਲਓ, ਪਟਿਆਲੇ ਦੇ ਵਿੱਚ ਦੇਖ ਲਓ, ਬਹੁਤ ਸਾਰੀਆਂ ਥਾਵਾਂ ਦੇ ਵਿੱਚ ਦੇਖੋ ਵੀ ਬਹੁਤ ਸਾਰੀ ਜ਼ਮੀਨਾਂ ਜਿਹੜੀਆਂ ਸਰਕਾਰ ਨੇ ਐਕਵਾਇਰ ਕੀਤੀਆਂ ਸੀ ਜਾਂ ਕਲੋਨੀਆਂ ਬਣਾਈਆਂ ਸੀਗੀਆਂ, ਉਹ ਡਿਵੈਲਪ ਨਹੀਂ ਹੋਈਆਂ। ਦਸ ਦਸ ਕਿਤੇ ਦਸ ਪਰਸੈਂਟ ਵਸੋਂ ਹੈ, ਕਿਤੇ ਸਰਕਾਰ ਨੇ ਖੁਦ ਉੱਥੇ ਡਿਵੈਲਪਮੈਂਟ ਨਹੀਂ ਕਰਾ ਸਕੀ, ਸੜਕਾਂ ਨਹੀਂ ਬਣਾ ਸਕੀ, ਕੁਛ ਨਹੀਂ ਕਰ ਸਕੀ। ਜਿਹੜੇ ਲੋਕਾਂ ਨੇ ਉੱਥੇ ਜ਼ਮੀਨ ਲਈ ਹੈ, ਜਿਹੜੇ ਲੋਕਾਂ ਨੇ ਲੈਂਡ ਲਈ ਹੈ, ਉਹ ਉਹ ਵਿਚਾਰੇ ਕੀ ਕਰਨ? ਹੁਣ ਇੱਥੇ ਸਪੋਜ਼ ਕਰੋ ਇੱਥੇ ਕਿਸੇ ਨੂੰ ਤੁਸੀਂ ਜ਼ਮੀਨ ਕਹਿਤੀ ਵੀ ਜ਼ਮੀਨ ਇੱਥੇ ਦੇਵਾਂਗੇ ਤੁਹਾਨੂੰ, ਅਸੀਂ ਕਿੱਲਾ ਦੇਵਾਂਗੇ ਤੁਹਾਨੂੰ, ਅਸੀਂ ਕਿੱਲਾ ਲੈ ਕੇ ਤੁਹਾਨੂੰ ਪਲਾਟ ਦੇਵਾਂਗੇ। ਇਹਨੂੰ ਲੈ ਹੁਣ ਬਾਨਵੇਂ ਤਰਾਨਵੇਂ ਵੇਲੇ ਦੀ ਐਕਵਾਇਰ ਹੋਈ ਹੋਈ ਹੈ, ਇੱਥੇ ਕੀ ਕਰੂਗਾ ਕੀ ਕਰੂਗਾ ਇੰਨੇ ਸਾਲਾਂ 'ਚ ਨਹੀਂ ਜਦੋਂ ਕੁਝ ਹੋ ਸਕਿਆ ਤਾਂ ਫਿਰ ਉਦੋਂ ਉਦੋਂ ਬਾਅਦ ਕੀ ਕਿਸਾਨ ਉਦੋਂ ਬਾਅਦ ਕਿਹੜਾ ਬਚੂਗਾ ਕਿਹੜਾ ਨਹੀਂ। ਗੱਲ ਇਹ ਹੈ ਵੀ ਆਪਦੀਆਂ ਜ਼ਮੀਨਾਂ ਬਚਾ ਕੇ ਰੱਖੋ। ਇਹ ਸਿਰਫ ਹਰ ਇੱਕ ਏਰੀਆ ਮੋਹਾਲੀ ਦੇ ਜਿਹੜੇ ਹੈਗੇ ਆ ਪੰਜਾਹ ਸੱਠ ਸੱਤਰ ਪਝੱਤਰ ਸੈਕਟਰ ਨਹੀਂ ਹੁੰਦੇ ਵੀ ਉੱਥੇ ਬਈ ਵੱਧ ਗਿਆ, ਉੱਥੇ ਸਾਨੂੰ ਉੱਥੇ ਰੇਟ ਵੱਧ ਗਏ ਤੇ ਐਂ ਹੋ ਗਿਆ ਐਂ ਹੋ ਗਿਆ। ਮੋਹਾਲੀ ਵੀ ਅੱਧਾ ਖਾਲੀ ਪਿਆ ਸਾਈਡ, ਤੁਸੀਂ ਆਹ ਏਅਰਪੋਰਟ ਰੋਡ ਤੇ ਜਾਓਗੇ ਬਹੁਤ ਅੱਧਾ ਖਾਲੀ ਪਿਆ ਹੈਗਾ, ਤੇ ਪਟਿਆਲਾ ਖਾਲੀ ਪਿਆ, ਜਲੰਧਰ ਖਾਲੀ ਪਿਆ, ਅੰਮ੍ਰਿਤਸਰ ਖਾਲੀ।
ਪੰਜਾਬ 'ਚ ਤਾਂ ਸਿੱਧਾ ਸਿੱਧਾ ਵੀ ਇੰਨੀ ਹੈ ਨਹੀਂ, ਠੀਕ ਆ, ਡਿਮਾਂਡ ਨਹੀਂ ਹੈਗੀ ਜਿੰਨੀ ਇਹ ਕਹਿ ਰਹੇ ਆ।
ਡਿਮਾਂਡ ਨਹੀਂ ਹੈਗੀ। ਜਦੋਂ ਕੋਈ ਵੀ ਤੁਸੀਂ ਚੀਜ਼ ਕਰਦੇ ਹੋ, ਐਡਾ ਵੱਡਾ ਪ੍ਰੋਜੈਕਟ ਲੈ ਕੇ ਆਉਣੇ ਹੁੰਦੇ ਹੋ, ਇੱਕ ਲੱਖ ਏਕੜ ਦਾ ਪ੍ਰੋਜੈਕਟ ਲੈ ਕੇ ਆਏ ਹੋ ਤੁਸੀਂ, ਉਹਦੇ 'ਚ ਸਭ ਤੋਂ ਪਹਿਲਾਂ ਸਰਵੇ ਹੁੰਦਾ ਡਿਮਾਂਡ ਦਾ ਵੀ ਕੀ ਡਿਮਾਂਡ ਹੈਗੀ ਹੈ। ਇਹਨਾਂ ਨੇ ਕੋਈ ਡਿਮਾਂਡ ਦਾ ਸਰਵੇ ਨਹੀਂ ਕੀਤਾ। ਫਿਰ ਇਹਨਾਂ ਨੇ ਸੋਸ਼ਲ ਇੰਪੈਕਟ ਨਹੀਂ ਦੇਖਿਆ ਕਿ ਇੰਨੀ ਅਸੀਂ ਇੱਕ ਲੱਖ ਕਿੱਲਾ ਜਿਹੜਾ ਹੈਗਾ ਪੰਜਾਬ ਦੇ ਵਿੱਚੋਂ ਕੱਢ ਦਿਆਂਗੇ, ਖੇਤੀ ਦਾ ਜਿਹੜਾ ਕਿੱਲਾ ਹੈਗਾ, ਤੇ ਉਹਦਾ ਸੋਸਾਇਟੀ ਤੇ ਕੀ ਇੰਪੈਕਟ ਹੋਊਗਾ, ਫਿਰ ਸਾਡੇ ਲੋਕਾਂ ਨੇ ਉਹਦੇ 'ਚੋਂ ਕਿਵੇਂ ਉੱਭਰਨਾ ਹੈਗਾ, ਕੀ ਉਹਨਾਂ ਨੂੰ ਫਿਰ ਤੁਸੀਂ ਭਾਲਦੇ ਫਰੀ ਹੋ। ਇੱਕ ਤਾਂ ਜਿਹੜਾ ਲੈਂਡ ਐਕੁਜੀਸ਼ਨ ਐਕਟ ਹੈਗਾ ਉਹਦੇ ਅਕੋਰਡਿੰਗ ਤਾਂ ਤੁਹਾਨੂੰ ਬਾਜ਼ਾਰ ਦੇ ਰੇਟ ਦਾ ਚਾਰ ਗੁਣਾ ਦੇਣਾ ਦੇਣਾ ਪਊਗਾ ਤੇ ਪਿੰਡ ਵਾਲਿਆਂ ਪਿੰਡ ਵਾਲਿਆਂ ਪੇਂਡੂ ਜ਼ਮੀਨ ਦਾ, ਤੇ ਤੁਹਾਨੂੰ ਪਿੰਡ ਵਾਲਿਆਂ ਦੀ ਜਿਹੜੀ ਸਹਿਮਤੀ ਵੀ ਸੱਤਰ ਅੱਸੀ ਪਰਸੈਂਟ ਦੀ ਚਾਹੀਦੀ ਹੈ, ਤੇ ਉਹ ਤੁਸੀਂ ਲੈ ਨਹੀਂ ਰਹੇ। ਤੁਸੀਂ ਕੋਈ ਤੁਸੀਂ ਸੱਤਰ ਛੱਡੋ ਵੀਹ ਦਾ ਵੀ ਤੁਸੀਂ ਗ੍ਰਾਮ ਸਭਾ ਮਤਾ ਨਹੀਂ ਪਵਾਇਆ ਕਿਤੇ।
ਪਰ ਹੁਣ ਤਾਂ ਐਮਐਲਏ ਵੀ ਪੋਸਟ ਇੱਕ ਅੱਜ ਮੈਂ ਦੇਖੀ ਸੀ ਦਿਨੇਸ਼ ਚੱਢਾ ਦੀ, ਕਹਿੰਦੇ ਇੱਕ ਇੰਚ ਵੀ ਜ਼ਮੀਨ ਸਹਿਮਤੀ ਤੋਂ ਬਿਨਾਂ ਨਹੀਂ ਦੇ ਸਕੇ। ਮੈਂ ਤਾਂ ਇਹ ਵੀ ਸਰਕਾਰੀ ਬੋਲੀ ਲੱਗੀ, ਕੋਈ ਵਿਰੋਧ ਨਹੀਂ ਲੱਗਿਆ।
ਨਹੀਂ ਦੇਖੋ ਐਮ ਐਲ ਏ ਨੂੰ ਵੀ ਪਤਾ ਹੈ ਵੀ ਦੇਖੋ ਹੁਣ ਪਿੰਡਾਂ ਦੇ ਵਿੱਚ ਤਾਂ ਜਾਣਾ ਹੀ ਅਕਸਰ, ਪਿੰਡਾਂ ਦੇ ਵਿੱਚ ਅਸੀਂ ਅਕਸਰ ਜਾਣਾ ਹੈਗਾ ਤੇ ਅਸੀਂ ਕੁਛ ਨਾ ਕੁਛ ਤੇ ਬੋਲੀਏ ਫੇਰ ਹੀ ਜਾਣਾ ਜਾਇਆ ਜਾਊਗਾ।
ਨਹੀਂ, ਪਰ ਐਮਐਲਏ ਇਹ ਵੀ ਤਾਂ ਕਹਿ ਸਕਦਾ ਨਾ ਵੀ ਭਾਈ ਤੁਸੀਂ ਕਿਸੇ ਨੂੰ, ਤੁਸੀਂ ਤਾਂ ਕਹਿੰਦੇ ਹੋ ਸਹਿਮਤੀ ਬਿਨਾਂ ਨਹੀਂ, ਪਰ ਜਿੰਨਾ ਤੁਸੀਂ ਮਜਬੂਰ ਕਰਤਾ ਕੱਲ ਨੂੰ ਉਹਦੇ ਕੋਲੇ ਰਾਹ ਕੀ ਬਚੂਗਾ ਬੰਦੇ ਕੋਲੇ?
ਨਹੀਂ ਮਜਬੂਰ ਤਾਂ ਦੇਖੋ ਨਵਰੀਤ ਜੀ ਆਏ ਆ ਵੀ ਜੇ ਕੋਈ ਥੋੜਾ ਮੋਟਾ ਇਲਾਕਾ ਹੋਵੇ ਉਹਨੂੰ ਤੇ ਮਜਬੂਰ ਕਰ ਸਕਦੇ ਆ, ਪਰ ਜਿਹੜੇ ਹਿਸਾਬ ਨਾਲ ਇਹ ਇੱਕ ਲੱਖ ਏਕੜ ਕਹੀ ਜਾਂਦੇ ਸਾਰੇ ਪੰਜਾਬ ਦੇ ਵਿੱਚ, ਆ ਸਾਡੇ ਵਾਲੇ ਤਾਂ ਵੱਟਾਂ ਤੇ ਕਹੀਆਂ ਰੱਖੀ ਬੈਠੇ ਨੇ ਆ ਠੂਠਿਆਂ ਵਾਲੀ। ਇਹ ਤਾਂ ਕਹਿੰਦੇ ਆ ਵੀ ਤੁਸੀਂ ਆਓ ਸਹੀ, ਇੱਥੇ ਪੈਰ ਰੱਖ ਕੇ ਦਿਖਾਓ, ਮੈਂ ਤੁਹਾਨੂੰ ਹੁਣ ਲੈ ਚੱਲਦਾ ਠੂਠਿਆਂ ਵਾਲੀ। ਤੇ ਇਹ ਨਹੀਂ ਹੁਣ ਨਹੀਂ ਮੰਨਦੇ ਲੋਕ, ਹੁਣ ਤਾਂ ਭੁੱਲ ਜਾਓ ਵੀ ਕੋਈ ਲੈ ਜਾਊਗਾ। ਹੁਣ ਤਾਂ ਕੋਈ ਮੈਂ ਕਹਿੰਦਾ ਵੀ ਵਿੱਘਾ ਵੀ ਲੈ ਕੇ ਦਿਖਾ ਦੇ, ਹੁਣ ਨਹੀਂ ਲਈ ਜਾਂਦੀ। ਹੁਣ ਸਰਕਾਰ ਨੂੰ ਥੁੱਕ ਕੇ ਚੱਟਣਾ ਪਊਗਾ, ਸਰਕਾਰ ਨੂੰ ਆਪਦਾ ਜਿਹੜਾ ਫੈਸਲਾ ਵਾਪਸ ਲੈਣਾ ਪਊਗਾ। ਜੇ ਨਹੀਂ ਲੈਣਗੇ ਫਿਰ ਉਹੀ ਗੱਲ ਹੈ ਵੀ ਲੋਕਾਂ ਨੇ ਪਿੰਡਾਂ ਦੇ ਵਿੱਚ ਬੋਰਡ ਲਾਉਣੇ ਸ਼ੁਰੂ ਕਰਤੇ, ਹੌਲੀ ਹੌਲੀ ਡਲੇ ਚੱਲਣੇ ਸ਼ੁਰੂ ਹੋ ਜਾਣਗੇ, ਹੌਲੀ ਹੌਲੀ ਘਰਾਂ ਤੋਂ ਬਾਹਰ ਨਿਕਲਣੇ ਬੰਦ ਹੋ ਜਾਣਗੇ। ਦੇਖੋ ਲੋਕ ਰੋਹ, ਤੁਸੀਂ ਇਸ ਤਰ੍ਹਾਂ ਦੀ ਬੇਵਕੂਫੀ ਪਹਿਲੀ ਗੱਲ ਤਾਂ ਕਰਨੀ ਬੇਵਕੂਫੀ ਇਹੋ ਜਿਹੀ ਗੱਲ, ਫਿਰ ਤੁਸੀਂ ਲੋਕਾਂ ਤੋਂ ਪੁੱਛਿਆ ਨਹੀਂ, ਫਿਰ ਤੁਸੀਂ ਕਹਿੰਦੇ ਹੋ ਵੀ ਅਸੀਂ ਫ੍ਰੀ ਦੇ ਵਿੱਚ ਲੈ ਜਾਈਏ। ਇਹ ਜਿਹੜੀ ਤੁਸੀਂ ਤਾਂ ਜਿਹਦਾ ਚਾਰ ਗੁਣਾ ਦਿੰਦੇ ਹੋ ਉਹ ਤਾਂ ਜ਼ਿਮੀਂਦਾਰ ਮਸਾਂ ਦੇਣ ਨੂੰ ਤਿਆਰ ਹੈ, ਉਹ ਤਾਂ ਲੜ ਲੜ ਕੇ ਅੱਕ ਕੇ ਦਿੰਦਾ, ਤੇ ਤੁਸੀਂ ਕਹਿੰਦੇ ਸਾਨੂੰ ਫ੍ਰੀ ਦਿਓ, ਅਸੀਂ ਤੁਹਾਨੂੰ ਪਲਾਟ ਦੇਵਾਂਗੇ। ਇਹਨਾਂ ਨੂੰ ਕਾਹਦਾ ਪਲਾਟਾਂ ਦਾ ਲਾਲਚ ਹੈ, ਸਾਨੂੰ ਕਾਹਦਾ ਤੁਸੀਂ ਪਲਾਟਾਂ ਦਾ ਲਾਲਚ ਦਿੰਦੇ ਹੋ? ਇਹ ਬੇਵਕੂਫੀ ਹੈ ਬਹੁਤ ਵੱਡੀ।
ਤਾਂ ਬਹੁਤ ਬਹੁਤ ਸ਼ੁਕਰੀਆ ਤੁਹਾਡਾ, ਤੁਸੀਂ ਇਸ ਵੀਡੀਓ ਦਾ ਹਿੱਸਾ ਬਣੇ, ਧੰਨਵਾਦ।